ਨਹੀਂ ਨਹੀਂ, ਜਨਰੇਟਰ ਨਾਲ ਬਾਈ ਇਹ।
ਹਾਂਜੀ ਸਰਪੰਚ ਸਾਹਿਬ, ਕੀ ਕਰੀਏ?
ਓਏ, ਉੱਥੇ ਡੰਡੇ ਬੰਨ ਕੇ ਉਹ ਤਾਰ ਤੇ ਹੀ ਸੱਟ ਲੈਨੇ ਆ ਵੱਡੀ ਤੇ, ਉਹ ਦੇਖ ਥੱਲੇ ਜਾਂਦੀ।
ਕਿਹੜੀ ਤੇ?
ਗਿਆਰਾਂ ਆ, ਉਹ ਤੇ ਜਾਂਦੀ ਥੱਲੇ ਦੀ ਤਾਰ, ਥੱਲੇ ਦੀ ਤਾਰ ਥੱਲੇ ਸਾਲਿਆ। ਗਿਆਰਾਂ ਹਜ਼ਾਰ ਦੇ ਹੇਠਲੇ ਤੇ ਇੱਕ ਅਰਥ ਲਾ ਦੋ, ਇੱਕ ਕਰੰਟ ਲਾ ਦੋ।
ਪਹਿਲਾਂ ਹੈਡਿੰਗ ਸਮਝਾ ਦੇ ਬਿੱਟੂ ਵੀ ਕੀ ਹੋ ਰਿਹਾ।
ਉਹ ਤੂੰ
ਹਾਂ, ਮੁੱਦਾ ਸਮਝਾਉਣਾ ਮੈਂ, ਦੋ ਮਿੰਟ ਰੁਕ।
ਮੈਂ ਰੱਖ ਦੂੰ ਉਹਦੇ ਉੱਤੇ।
ਇਹ ਭਾਈ ਆਪਾਂ ਅੱਜ ਲੱਗੇ ਸੀਗੇ ਆ ਨੈਟ ਦੇ ਨਾਲ ਚੱਕਰੀਆਂ ਹੀ ਲਾਉਣੀਆਂ ਨਹੀਂ, ਨੈਟ ਵੀ ਲਿਆਂਦਾ ਪਿਆ ਹੈਗਾ ਨਵਾਂ ਮੁੰਡਿਆਂ ਨੇ, ਹੈ ਚੱਕਰੀਆਂ ਹੀ ਲਾਉਣੀਆਂ ਨਹੀਂ ਆ, ਤੇ ਉਹਦੇ ਕਰਕੇ ਸਕੂਲ ਦੇ ਅੰਦਰੋਂ ਲਾਤੀ ਲਾਈਟ, ਅੰਦਰ ਫਿਟਿੰਗ ਹੀ ਮਚਾਤੀ ਸਾਰੀ ਪਤੰਦਰਾਂ ਨੇ, ਸਾਰੀ ਫਿਟਿੰਗ ਮਚਾਤੀ। ਹੁਣ ਤਾਰ ਸੋਚਦੇ ਆ ਵੀ ਕਿੱਥੇ ਲਾਉਣੀ ਆ, ਉਧਰ ਵੱਡੀਆਂ ਤਾਰਾਂ ਤੇ ਲਾਈ ਜਾਵੇ, ਸਪਲਾਈ ਕਿੱਥੋਂ ਦਿੱਤੀ ਜਾਵੇ, ਉਹ ਲੱਭਿਆ ਕੋਈ ਹੱਲ?
ਪਹੁੰਚੇ ਜੋ ਇੱਥੇ ਕਈ ਹਨਾ ਆਪਣੇ ਖਿਡਾਰੀ।
ਮਿਸਤਰੀ ਮਿਸਤਰੀ ਵੀ ਵੱਡੇ ਵੱਡੇ ਬੁਲਾਏ ਹੋਏ ਹੈਗੇ ਅੱਜ।
ਜੱਦੋ ਜਹਿਦ ਕਰ ਰਿਹਾ ਸਤਨਾਮ ਪੂਰਾ, ਇਹਦਾ ਜ਼ੋਰ ਸਾਰਾ, ਇਹਦਾ ਪੂਰਾ ਜ਼ੋਰ।
ਬਿੰਦਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਅੱਜ। ਲੱਭਿਆ ਕੋਈ ਹੱਲ?
ਪੜੀ ਉੱਧਰ ਸੁਝਾਅ।
ਗ੍ਰਿਪ ਲੱਭ ਲਈ, ਗ੍ਰਿਪ ਲੱਭ ਲਈ।
ਓਏ
ਓਏ, ਉੱਥੇ ਕਿਹੜਾ ਜਾਊ ਏਡਾ ਉੱਚਾ?
ਇਹ ਕੋਈ ਲੜਾਈ ਦਾ ਮਾਹੌਲ ਨਹੀਂ ਹੈਗਾ ਜੀ ਇੱਥੇ, ਕੰਮ ਪੂਰਾ ਜੱਦੋ ਜਹਿਦ ਦਾ ਸੀ ਨਾ, ਇੱਕ ਕੁੰਡੀਆਂ ਧਰਨੀਆਂ ਨੇ ਬਸ, ਲੜਾਈ ਨਾ।
ਜੋੜ ਲਾਉਣਾ ਇੱਕ ਹੀ, ਤਾਰ ਸਪਲਾਈ ਲੈਣੀ ਆ ਬਸ, ਉਹ ਨਹੀਂ ਜਾਤੋਂ ਲਈ ਜਾ ਰਹੇ।
ਓਏ, ਅੰਦਰ ਗ੍ਰਿਪ ਹੈ ਨਹੀਂ।
ਚੱਲ ਯਾਰ,
ਉਹ ਇੱਥੇ ਤਾਰ ਕਿਵੇਂ ਪਾਵਾਂਗੇ? ਮੈਨੂੰ ਇਹ ਤਾਂ ਦੱਸ ਦੋ ਕਿੱਥੇ ਫਿਰਦੇ ਹੋ Ground ਤੋਂ।
ਇਸ ਹਿਸਾਬ ਨਾਲ ਲੱਲੂ ਲਈ ਜਾਂਦੇ ਆ, ਉਹਦੇ ਘਰੋਂ ਪਵਾਊਗਾ।
ਸਰਪੰਚ ਸਾਹਿਬ ਆਪਦਾ ਦਿਮਾਗ ਲਾ ਰਹੇ।
ਉਹਦਾ ਹੈ ਨਹੀਂ।
ਉਹਦਾ ਹੈ ਨਹੀਂ। ਕੋਈ ਵਿਚਾਰ ਪੇਸ਼ ਕਰਨਾ ਚਾਹੁੰਦਾ?
ਚਾਰ ਵਜੇ ਗਰਮੋ ਗਰਮੀ ਕਰਤੇ ਬਿਜਲੀ ਨੇ ਬੁਰੇ ਹਾਲ।
ਐ ਆ ਪਤਾ ਕੀ ਗੱਲ ਆ?
ਕਹਿੰਦਾ ਪਹਿਲਾਂ ਮੈਂ ਦੱਸ ਨਹੀਂ, ਪ੍ਰੈਸ ਨੇ ਸਪਲਾਈ ਕਿਵੇਂ ਮਚਾਤੀ ਬਈ?
ਬਾਈ, ਅਸੀਂ ਘਰੋਂ ਮੈਂ ਇਹਨਾਂ ਨੂੰ ਕਹਿ ਕੇ ਲੈ ਕੇ ਆਇਆ ਸੀ।
ਨਹੀਂ, ਮਾਸਟਰ
ਕਹਿੰਦਾ ਮੈਂ ਦੱਸਦਾ, ਕਹਿੰਦਾ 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 ਦੋ ਸੌ ਵੀਹ ਵਾਟ ਦਾ ਮੇਰਾ ਬਿਲਡਿੰਗ ਸੈੱਟ ਆ, ਪ੍ਰੈਸ ਜਿੰਨਾ ਲੋਡ ਆ, ਕੁਛ ਨਹੀਂ ਹੁੰਦਾ ਹੈਗਾ।
ਅਸੀਂ ਆ ਅਸੀਂ ਰਾੜ
ਮਾਸਟਰ ਕੀ ਕਿਹਾ ਸੀ ਮਾਸਟਰ ਨੂੰ?
ਮਚਾਤਾ ਸਭ।
ਅਸੀਂ ਰਾੜ ਧਰਿਆ ਕੇ ਤੇ ਐਮਸੀ ਡੈਪਟੀ ਉਹ ਮਾ- ਦੇਖੀ, ਗੱਲ ਤਾਂ ਸੁਣ, ਆਹ ਤਾਂ ਸੁਣਨ ਵਾਲੀ ਗੱਲ ਆ।
ਓਏ ਆਕਾ ਮਾਰਦਾ
ਉਹ ਮਾਸਟਰ ਆ ਕੇ ਕਹਿੰਦਾ ਕੰਮ ਨਿਬੜ ਗਿਆ ਤੁਹਾਡਾ?
ਆਹੋ, ਅਜੇ ਸ਼ੁਰੂ ਨਹੀਂ ਕੀਤਾ।
ਅਸੀਂ ਕਿਹਾ ਅਸੀਂ ਤਾਂ ਬਾਈ ਅਜੇ ਸ਼ੁਰੂ ਕਰਨਾ।
ਲੱਲੂ ਮੂਰੇ ਉਹ ਲਾ ਲਾ ਮਾਸਟਰਾਂ ਨੂੰ, ਚਲਾ ਲਾ, ਮੈਂ ਕੋਈ ਗੱਲ ਆ ਨਾ।
ਅਸੀਂ ਤਾਂ ਤਾਰਾਂ ਅਸੀਂ ਤਾਂ ਤਾਰਾਂ ਲਾਉਂਦੇ ਫਿਰਦੇ, ਮਾਸਟਰ ਕਹਿੰਦੇ ਕੰਮ ਹੋ ਗਿਆ।
ਓਏ ਆ ਗਏ ਉਰੇ।
ਪਹਿਲਾਂ ਕੇਬਲ ਪੈਂਕੀ ਵਾਲੀ ਕੇਬਲ ਤੇ ਹੀ ਧਰਤਾ ਭਾਈ, ਦੇਖ ਲਓ ਮੁੰਡਿਆਂ ਨੇ।
ਸ਼ਾਮ ਨੂੰ ਪੈਂਕੀ ਨਾਲ ਰੌਲਾ ਪਾਵੇ ਓਏ।
ਇੱਕ ਹੋਰ ਆ ਗਿਆ ਓਏ ਰੈਪ ਚਾਰ ਵਾਲਾ।
ਦੇਖੀ ਦੇਖੀ।
ਬੰਦੇ ਹੋਰ ਜੁੜ ਰਹੇ ਆ ਸਾਡੇ ਨਾਲ, ਹੌਲੀ ਹੌਲੀ ਬਹੁਤ ਜੁੜ ਰਹੇ ਆ ਮਿੱਤਰ ਪਿਆਰੇ, ਸਾਰੇ ਸੁਝਾਅ ਦੇਣਗੇ ਆਪਦੇ। ਸਾਡੇ ਕੋਲ ਪੀਤੀ ਮੁੰਡਾ ਪਹੁੰਚਿਆ ਸਾਡੇ ਨਾਲ, ਹੁਣ ਆਪਦੇ ਵਿਚਾਰ ਪੇਸ਼ ਕਰਨਗੇ। ਤਾਰ ਕਿਵੇਂ ਲਾਈਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤਾਰ ਲਾਉਣੀ।
ਉਹ ਅੰਦਰ ਆਏ ਵੀ ਨਹੀਂ ਲੱਲੂ, ਕਿਤੇ ਹੋਰ ਹੀ ਗੱਲ ਹੋਰ ਹੀ ਕਮਰੇ 'ਚ ਨਾ ਕਢਾ ਦੇਵੇ, ਹੋਰ ਕਿਤੇ ਦਫ਼ਤਰ 'ਚ ਨਿਕਲ ਜੇ।
ਆਊ ਪੀਤੀ ਨਾਲ ਕਰੂ ਯਾਰ ਆਪੇ।
ਆ ਗਏ ਲਾਲ ਵਾਲੀ।
ਹਲੋ ਲਵਪ੍ਰੀਤ ਵਾਲਾ।
ਓਏ ਇੱਧਰ ਦੀ ਫੜਾ ਦੇ।
ਲਵਪ੍ਰੀਤ ਵਾਲਾ।
ਓਏ ਇਹਦੇ
ਓਏ ਇਹਦੇ ਅੰਦਰ ਦੀ ਫੜਾ ਦੇ।
ਆ ਕੀ ਕਰੀ ਜਾਂਦਾ ਬਾਈ ਤੂੰ?
ਕਹਿੰਦਾ ਆਹ ਕੀ ਕਰੀ ਜਾਂਦਾ ਬਾਈ ਤੂੰ?
ਓਏ ਆਹ ਦੇ ਪੀਤੀ ਦੇ ਕੰਮ ਓਏ ਠੱਡੀ ਵਾਲੀ ਇੱਕ ਦੁਬਾਰਾ।
ਤਾਰ ਪਹਿਲਾਂ ਹੀ ਘੱਟ ਆ।
ਆਹ ਦੇਖ ਲਓ, ਆਹ ਕੰਮ ਦੇਖ ਲਓ, ਖੰਬੇ ਦੇ ਕੋਲ ਦੀ ਨਹੀਂ ਬਾਈ।
ਤਾਰ ਪਹਿਲਾਂ ਹੀ ਘੱਟ ਆ।
ਇੱਥੇ ਹੀ ਕੰਮ ਖਰਾਬ ਜੋ ਚੱਲ ਪਿਆ।
ਸੱਦ ਲਵਪ੍ਰੀਤ।
ਉਹ ਖੰਬੇ ਦੇ ਅੰਦਰ ਦੀ ਕੱਢੋ ਤੁਸੀਂ। ਅੰਦਰ ਦੀ ਕੱਢ।
ਮੋਰੀ ਦੇ ਬੰਦੇ ਉੱਧਰ ਵੀ ਖੜੇ ਬੋਲ ਰਹੇ ਆ।
ਹਾਂ, ਕੀ ਕਰੀਏ?
ਇਹ ਯਾਰ ਤੁਸੀਂ ਨਵਾਂ ਹੀ ਕੰਮ ਚਲਾ ਲਿਆ।
ਓਏ ਨਾਲੀ ਤੋਂ ਬਚਾ ਲਈ ਓਏ, ਓਏ ਨਾਲੀ ਚ ਡਿੱਗੂ ਪਾਣੀ ਆਹ ਤਾਰ।
ਕਿਹੜਾ ਲੱਗਿਆ ਓਏ ਤੁਹਾਡੇ? ਕਿਹੜਾ ਲੱਗਿਆ ਸੀ ਜਦੋਂ Ground ਤੋਂ ਆਇਆ?
ਪਤਾ ਨਹੀਂ।
ਲਵਪ੍ਰੀਤ, ਲਵਪ੍ਰੀਤ, ਚਲੋ।
ਚੱਲ ਆ ਜਾਓ।
ਚਲੋ।
ਹੁਣ ਅੰਦਰ ਦੇ ਰਹੇ ਓਏ, ਅੰਦਰ ਗ੍ਰਿਪ ਦਾ
ਹੋਰ ਤਾਰ ਦਾ ਹੱਲ ਕਰਤਾ ਜੀ।
ਹੁਣ ਬੋਰਡ ਆਦਾ ਕਿ ਦੂਜਾ।
ਇਹ ਬੁੱਟਰ ਲੈ ਕੇ ਆਇਆ ਮੈਨੂੰ ਲੱਗਦਾ।
ਕੀ?
ਸਰਪੰਚ ਸਪੈਸ਼ਲ ਗੱਡੀ 'ਚ ਆਏ ਨੇ।
ਬੁੱਟਰ ਸਾਹਿਬ ਸਰਪੰਚ।
ਸਪੈਸ਼ਲ ਗੱਡੀ 'ਚ ਆਏ ਨੇ।
ਲੈ ਆ ਕੁਰਸੀਆਂ ਕਿਹਨੇ ਮੰਗਾਈਆਂ ਨੇ? ਆ ਕੁਰਸੀਆਂ ਕਾਹਦੇ ਵਾਸਤੇ ਮੰਗਾਈਆਂ?
ਉਰੇ ਚੱਕ ਲਿਓ।
ਚੱਲੇ ਹੀ ਜਗਾੜ ਕੋਈ ਜਾਨੂ।
ਓਏ
ਅਸੀਂ ਅੰਦਰ ਭੱਜ ਗਏ, ਤਾਰ ਕੱਢੇ, ਮਗਰ ਪ੍ਰਿੰਸੀਪਲ ਆਇਆ, ਕਹਿੰਦਾ ਹੋ ਗਿਆ ਕੰਮ, ਵੀ ਨਿਬੜ ਗਿਆ ਕੰਮ।
ਆਏ ਤਾਂ ਸ਼ੁਰੂ ਹੋਣਾ ਹੈ, ਤੂੰ ਕਹਿੰਦਾ ਨਿਬੜ ਗਿਆ।
ਅਜੇ ਤਾਂ ਚੱਲੇ ਹੀ ਕੁਝ ਨਹੀਂ।
ਦੂਜਾ ਕੋਲ ਦੀ ਆਈ ਆ ਜਮਾ।
ਹੋਰ
ਇਹ ਲਾਪ ਲਾ ਕੇ ਬੈਠੇ।
ਚਲਾ ਕੇ ਚੱਲ ਵੀ ਹਾਨੀਕਾਰਕ ਹੈ ਸਿਹਤ ਕੇ ਲਈ ਉਹ ਲੈ।
ਹੋਰ ਹੀ ਰੱਖ ਲਾ।
ਓ ਯਾਰ ਕੀ ਲਾਤਾ ਸਾਲੇ ਨੇ ਯਾਰ, ਬਿੱਟੂ ਜਾ ਕੇ ਆ ਯਾਰ, ਡੰਗਰੀ ਨੇ ਸਾਲੇ।
ਓਏ ਬਿੰਦਰ ਨੂੰ ਫੋਨ ਲਾ ਲਾ।
ਫੋਨ ਚੱਲਦਾ ਉੱਧਰ, ਅਜੇ ਲਾਉਂਦੇ ਨੇ ਉਹ ਗ੍ਰਿਪ।
ਫੋਨ ਲਾ ਲਾ।
ਮੈਨੂੰ ਅੱਜ ਐਂ ਡਰ ਆ ਵੀ ਮੇਰਾ ਬੈਲਡ ਹਿੱਟ ਤੇ ਗ੍ਰਾਈਂਡਰ ਸੇਫ ਘਰੇ ਪਹੁੰਚ ਜਾਣ, ਬਸ ਇੰਨਾ ਕੀ ਆ।
ਮੈਂ ਜਿਹੜੀ ਸਪਲਾਈ ਮਚਾਦੀ ਸਕੂਲ ਦੀ ਉਹ
ਉਹ ਐਮਸੀ ਡਿੱਗੀ ਆ।
ਨਹੀਂ, ਉਹਦੇ ਪਹਿਲੇ ਹੀ ਬਹਿ ਗਿਆ ਫੜ ਕੇ।
ਭੈਣ ਦਾ ਬਿੱਲ ਬਣਾ ਕੇ ਭੇਜ
ਉਹ ਅੰਦਰ ਉਹਦੇ ਮੇਰੇ ਗ੍ਰਿਪਾਂ ਚ ਪਤਾ ਨੀ ਕੀ ਹੋ ਗਿਆ।
ਕੌਣ ਲਿਆ ਇਹ?
ਹੈ?
ਕੌਣ ਲਿਆ ਹੁਣ?
ਚੱਕਰੀਆਂ ਲੱਭ ਰਹੀਆਂ।
ਇੱਥੋਂ ਜਿੰਮ ਵਾਲੀਆਂ ਨੇ ਜਿਹੜੀਆਂ ਪਹਿਲਾਂ ਸੀਗੀਆਂ।
ਆਹ ਦੇਖੋ ਮਨਵੀਰ।
ਤਾਂ ਮੈਂ ਕਹਿਣ ਲੱਗੇ ਉੱਥੋਂ ਕੁਛ ਮਰਜ਼ੀ ਲੈ ਲਓ।
ਹਾਂ, ਉਹੀ ਲਿਆਂਦੀਆਂ ਨੇ, ਉਹ ਵੀ ਲਿਆਂਦੀਆਂ ਉਹਨੇ ਆ ਨੇ ਉਹਦੀਆਂ ਮੋਟੀਆਂ।
ਕਈ ਬੰਦਿਆਂ ਨੇ ਕਈ ਬੰਦਿਆਂ ਨੇ ਪ੍ਰੋਜੈਕਟ ਆਹ ਲਾਏ ਨੇ, ਦੇਖ ਕਿੰਨੇ ਵਧੀਆ ਲੈ ਕੇ ਆਇਆ। ਇੱਕ ਸਾਨੂੰ ਕਹਿੰਦਾ ਮੋਟਰ ਦੇ ਖੋਲ ਲਿਆ ਜਾ ਕੇ, ਆਹ ਮੋਟਰ ਵਾਲਾ ਸਿਸਟਮ ਖੋਲ ਲਿਆ, ਇੱਕ ਆਹ ਸਾਈਕਲ ਵਾਲਾ ਖੋਲ ਲਿਆਂਦਾ।
ਆ ਉਹ ਆ ਕਿਹੜਾ ਲਿਆ ਆ?
ਸਾਈਕਲ ਵਾਲਾ ਹੀ ਚੱਕ ਲਿਆ ਆਪਣਾ ਰਿਆੜ ਜਿਹੜਾ ਹੈ ਭੈਣ ਉਹ ਦੇਖੋ।
ਮੱਚ ਗਿਆ ਓਏ। ਗ੍ਰਾਈਂਡਰ ਹੀ ਮੱਚ ਗਿਆ।
ਗ੍ਰਾਈਂਡਰ ਮੱਚ ਗਿਆ ਮੈਤਰੀ ਦਾ।
ਮੋਰ ਤਾਂ ਫਿਰ ਉਹ ਵੀ ਨਹੀਂ ਚੱਲਿਆ।
ਇੱਕ ਮਿੰਟ, ਉਹ ਕਹਿ ਦੁਬਾਰੇ ਲਾਉਂਦੇ ਨੇ, ਖੜ ਜਾ। ਉਹ ਪਲਾਸ ਸਾਂਭ ਲਓ, ਉੱਥੇ ਹੀ ਰਹਿ ਜਾਣਾ ਵੀ ਪਲਾਸ।
ਕਿਵੇਂ? ਉਰੋਂ ਕੱਟ।
ਉਹ ਚੱਲ ਪਿਆ, ਚੱਲ ਪਿਆ ਓਏ, ਉਹ ਚੱਲ ਪਿਆ।
ਨਾਲ ਵੜਦੇ।
ਓਏ ਹੱਥ ਪੈ।
ਮੈਨੂੰ ਕਹਿੰਦਾ ਪੈਰ ਹੀ ਵੜ ਦੋ ਕੁਰਸੀ ਦੇ।
ਉਹ ਇੱਕ ਪਾਸਾ
ਉਹ ਖੜ ਜਾ, ਇਹਨੂੰ ਪਹਿਲਾਂ ਵਿੱਚ ਦਾ ਮਾਰ। ਕੁਰਸੀ ਤੋਂ ਬਾਹਰੇ ਫਿਰਦਾ ਉਹ। ਉਹਦੇ ਨਾਟੀ ਨਹੀਂ
ਚੱਲ ਬੱਟ ਕੱਟ ਦੀ।
ਆ ਬੀਪ ਤਾਂ ਪਾਉਣੀ ਪੈਣੀ ਆ, ਬੀਪਾਂ ਤਾਂ ਪਹਿਲਾਂ ਪੈਣੀਆਂ ਪੈਂਦੀਆਂ ਨੇ।
ਆ ਨਾ ਲੈ ਤੇ ਹੱਥ ਹੁੰਦੇ ਨੇ।
ਉਹ ਨਿਭਾਗੇ ਹੱਥ ਨਹੀਂ, ਉਹ ਨਿਭਾਗੇ ਹੱਥ ਨਹੀਂ।
ਓਏ ਨਹੀਂ, ਓਏ ਰਹਿਣ ਦੇ, ਚੱਲ ਬਿਜੀ ਨਿਬੇੜ।
ਚਲੋ ਬਾਈ, ਇਹ ਸਾਂਝਾ ਕੰਮ ਆ ਆਪਣਾ ਯਾਰ, ਮੁੰਡਿਆਂ ਦਾ ਲਾਭ ਹੋ ਗਿਆ।
ਦਾ ਕੰਮ ਆ ਯਾਰ, ਤੂੰ ਮੇੜ ਨਿਬੇੜ।
ਤੂੰ ਐਂ ਦੱਸ, ਐਂ ਕਰ, ਤੂੰ ਜਿੰਮ 'ਚ ਜਾ, ਜੇ ਜੇ ਉੱਥੋਂ ਦੇਖ ਕੇ ਵੀ ਕੀ ਚੀਜ਼ ਵੱਢੀ, ਉੱਥੋਂ ਕੁਛ ਬਣ ਜੇ ਜਾ।
ਹੈਗਾ ਤਾਂ ਹੈਗਾ ਹੁਣ ਮੈਨੂੰ।
ਜਿੰਮ 'ਚ ਜਾ ਕੇ
ਆਹੋ, ਵੱਢ ਲੈਨੇ ਕੁਛ, ਵਿਹਲੇ ਹੀ ਆ, ਟਾਈਮ ਪਾਸ ਭਾਲਦੇ ਪੰਜ ਕਰੋੜ।
ਤਾਰ ਨਾ ਜਿਵੇਂ ਬਹੁਤ ਲੰਬੀ ਹੁੰਦੀ ਆ, ਖੰਭੇ ਦੇ ਉੱਤੋਂ ਦੀ ਘੁਮਾਦੀ ਆ।
ਹੋਰ ਅਸੀਂ ਉਹ ਅਸੀਂ ਤਾਰਾਂ ਲਾਉਨੇ ਆ ਉਹਦੇ ਚ ਨੂੰ ਆ ਬਾਹਰ ਨੂੰ ਖਿੱਚਣ ਲੱਗਿਆ ਹੋਇਆ ਪੀਤੀ।
ਨਹੀਂ ਨਹੀਂ, ਹੁਣ ਗ੍ਰਿਪ ਜਾ, ਹੁਣ ਨਹੀਂ
ਹੱਥ ਲਾ ਪਹਿਲਾਂ।
ਹੁਣ ਦੁੱਧ ਦਾ ਲੈਣ ਦੇ ਉਹਨੂੰ ਪਤਾ ਨਾ।
ਓ ਹੈਲੋ,
ਅਰਥ ਲਾਉਣਾ ਪੈਂਦਾ।
ਲਾਤਾ।
ਚੱਲਦਾ ਤਾਂ
ਇਧਰੋਂ ਵੇਖ ਚੱਲਦਾ।
ਪੂਰੇ ਦੇਖ ਲੈ ਆ ਗਈ ਉਹ।
ਪੂਰੇ।
ਉੱਪਰ ਨੂੰ ਜਾਂਦੀ ਆ ਸੋਚੇ ਦੀ।
ਆ ਤਾਂ ਹੱਥ ਦੇਖ ਸਹੀ ਲੈ ਤੇਰਾ।
ਚੱਲਦਾ ਤੁਹਾਡੀ ਐ ਚਲਾ ਰਹੀਆਂ ਫੁੱਲ।
ਦੀਵਾਲੀ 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 ਦੀਵਾਲੀ।
ਓਏ ਅੱਖ ਮੂੰਹ ਚ ਨਾ ਪਵਾ ਲਈ।
ਦੀਵਾਲੀ ਤੋਂ ਪਹਿਲਾਂ ਓਏ ਹਲੇ ਉਧਰ ਕਲਾਸਾਂ ਲੱਗੀਆਂ। ਸਾਇਲੈਂਟ।
ਕਲਾਸਾਂ।
ਸਾਇਲੈਂਟ, ਸਾਇਲੈਂਟ ਓਏ, ਕਲਾਸਾਂ ਲੱਗੀਆਂ ਕਹਿੰਦੇ ਸਾਇਲੈਂਟ।
ਕੰਮ ਕਰਦੇ ਨੇ, ਅਸੀਂ ਵੀ ਇੱਥੇ ਹੀ ਹੁੰਦੇ ਜੀ।
ਵੀਡੀਓ ਕੱਟ ਦੇਣਗੇ ਆਪਣੀ ਵਾਇਲੈਂਸ।
ਹਾਂ।
ਮੈਂ ਬਿਲਡਿੰਗ ਵਾਲੇ ਨੂੰ ਉਹ ਪੀਤੀ ਬ- ਤੇਰਾ ਨਾਮ ਕਿਆ ਬਲਜੀਤ?
ਬਸ।
ਮਾੜਾ ਜਿਹਾ ਨਾ ਦੇਖ ਕੇ ਭਾਈ ਮਿਣ ਕੇ ਥੋੜੇ ਥੋੜਾ ਹੌਲੀ ਹੌਲੀ ਕਰਕੇ ਟਾਂਕੇ ਲਾ ਦੇ।
ਵੀ ਹਨੀ।
ਫੇਰ ਐਮਸੀ ਡੇਗੀ, ਦੇਖਦੇ ਆ ਹੁਣ। ਉਹ ਆ ਐਮਸੀ ਡਿੱਗੀ ਹੈ ਨਾ?
ਹਾਂ।
ਫਸਟ ਫਿਰ ਇਹ ਹੁਣ ਇਹਦੇ ਚ ਬੁੜੀ ਚੱਲੂਗੀ।
ਰੌਲਾ ਤਾਂ ਫੇਰ ਉਹੀ ਆ।
ਕੋਈ ਨਹੀਂ, ਹੁਣ ਹਟਾ ਦਿੰਦੇ ਆ ਰੌਲਾ, ਬਸ ਤੂੰ ਪਿੱਛੇ ਕਰ।
ਉਹ ਚੱਲ ਪਿਆ, ਦੇਖੀ ਹੋਗਾ ਉਹਨੂੰ ਕਹ ਦੋ ਮਿੰਟ ਰੁਕ, ਜੋੜ ਪੱਕੇ ਕਰ ਦਈਏ।
ਉਹ ਦੇਖ, ਲਾਈਟ ਆ ਗਈ। ਬਸ ਠੀਕ ਆ।
ਹੁਣ ਨਹੀਂ ਲੈਦਾ ਇਹ, ਹੁਣ ਤਾਂ ਤੁਸੀਂ ਫੜ ਕੇ ਲਾਹੋਗੇ ਇਹਨੂੰ, ਹੁਣ ਨਹੀਂ ਲੈਦਾ।
ਬਸ ਆ ਜਾ।
ਸਕੂਲ ਚ ਲਾਈਟ ਘੱਟ ਆ ਯਾਰ, ਲਾਈਟ ਨਹੀਂ ਆਉਂਦੀ ਪੂਰੀ। ਹੁਣ ਸਿੱਧੀਆਂ ਡਾਇਰੈਕਟ ਰੱਖਾਂਗੇ। ਉਹ ਲਿਆ ਉਰੀ, ਬਸ ਬੰਨਣੀ ਆ, ਬੰਨ ਕੇ ਲਾ ਦੇਣੀ ਆ।
ਯਾਰ ਛੋਟੀਆਂ ਯਾਰ।
ਤਾਹਾਂ ਚੜ ਕੇ ਤੈਨੂੰ ਸਾਈਕਲ ਤੇ ਚੜਾ ਦੇਣਗੇ।
ਨਹੀਂ ਚੜਨਾ।
ਓਏ ਲੱਲੂ,
ਗੱਡੀ ਗੱਡੀ ਲਾਉਣੀ ਬਹੁਤ ਤੇ ਗੱਡੀ ਦਾ ਤਾਂ ਚੜ ਜਾਂਦੇ।
ਆ ਦੇਖੀ ਮੜਾ ਜਿਹਾ ਤਾਰ ਖਿੱਚਾ ਹੋਰ ਆ ਫੜੀ। ਓਏ ਬਿੰਦਰ ਓਏ, ਖਿੱਚੀ ਤਾਰ, ਤਾਰ ਖਿੱਚ ਕੇ ਉੱਪਰ ਦੀ ਲਿਆ। ਖਿੱਚੀ ਹੋਈ ਆ ਮੇਰੀ, ਖਿੱਚ ਲੈ ਇੱਧਰ ਨੂੰ ਸੱਟ।
ਚੱਕਰ ਸਾਡੇ ਬੰਦੇ ਥੱਲੇ ਆਏ।
ਅਸੀਂ ਵੀ ਕਹਿੰਦੇ ਨੇ।
ਥੋੜੀ ਹੋਰ ਨਹੀਂ ਵੀ ਗੱਲ ਓਏ ਬਹੁਤ ਆ, ਕੰਧ ਉੱਤੇ ਚੜ ਕੇ ਤਾਂ ਫਿਰ ਬਹੁਤ ਹੋ ਜੂ।
ਨਹੀਂ ਨਹੀਂ,
ਮੋਟਰ ਦੇ ਨਾਲ ਨਿਕਲ ਜਾਂਦੇ ਕੋਈ ਹੋਰ ਹੀ।
ਓਏ ਆਹੀ ਬੰਦਾ ਇਸ ਤਾਂ
ਆਹ ਫੜੀ ਆ।
ਜੱਟ ਜਗਾੜੀ ਹੁੰਦੇ ਆ।
ਆਹ ਹੁਣ ਅਸੀਂ ਭਾਈ ਉਹ ਠੇਕਾ ਸੰਗਲ ਲੱਗਦਾ।
ਅਸੀਂ ਸਾਰੇ ਜੱਟ ਜਗਾੜੀ ਹੁੰਦੇ ਆ। ਉਹ ਵੀਡੀਓ ਬਣਾਈ ਜਾਂਦੇ ਨਾਲ। ਦੇਖੀ ਥੋੜੀ ਫੇਮਸ ਫੇਮ ਫੇਮਸ ਹੋਵੋਗੇ।
ਇੱਥੋਂ ਵੱਢ ਦੂਰੋਂ।
ਇਹ ਤਾਂ ਬਿਜਲੀ ਦੀ ਪ੍ਰੈਸ।
ਹੱਥ ਲਾ ਕੇ ਦੇਖੋ ਹੁਣ।
ਦੇਖ
ਦੇਖ ਹੁਣ।
ਚੱਲ ਚੱਲ ਤੂੰ
ਇੱਥੇ ਹੁਣ ਮੈਂ ਮੂੰਹ ਕੁਝ ਹੋਰ
ਇਹਦੀ ਬਣਾ ਕੇ ਭੇਜ ਦੇ।
ਗੁਰਦੇਵ ਆ ਜਾਓ।
ਕਹਿੰਦਾ ਇਹਦੀ ਬਣਾ ਕੇ ਭੇਜ ਦੇ।
ਮੈਂ ਵੀਡੀਓ ਕਾਲ ਹੁਣੀ ਕਰ
ਵੀ ਉਹ ਤਾਂ ਬਿਜਲੀ ਚ ਲੱਗ ਗਿਆ, ਹੁਣ ਤਾਂ ਇੱਥੇ ਲੋਟ ਆ। ਆਹੋ, ਵੀ ਉਹਨੂੰ ਕੀ ਸੱਦਣਾ ਤੇ ਉਹਦਾ ਬਿਜਲੀ
ਚੱਲ ਪਿਆ ਓਏ।
ਉਹ ਕੋਈ ਨਹੀਂ ਜੀ ਬਿਜਲੀ ਵਾਲਾ।
ਓਏ ਚੱਲ ਪਿਆ। ਇਹ ਲੱਲੂ ਦਾ ਵੀ।
ਨਹੀਂ, ਮੇਰਾ ਤਾਂ ਮੇਰਾ ਵੱਡਾ।
ਮੈਨੂੰ ਲੱਗਦਾ ਓਏ।
ਓਏ ਉਰੇ ਕਰ ਲਾ ਉਹਨੂੰ ਚੱਕ ਕੇ, ਬਿਲਡਿੰਗ ਸੈੱਟ ਨੂੰ ਉੱਥੇ ਕੀ ਬੰਨਿਆ ਵੇ।
ਉਹ ਵੀ ਕਰਨੀ ਆ ਬਿਲਡਿੰਗ।
ਉਹ ਗਲੀਆਂ ਕੱਢ ਪਹਿਲਾਂ।
ਚੱਲ ਓਏ, ਇੱਥੇ ਲੈ ਕੇ ਆ।
ਅੱਧਾ ਕੰਮ ਨਿਬੇੜ।
ਆ ਓਏ ਲੱਲੂ, ਆਹ ਵਾਲੀ ਤਾਰ ਮੱਚ ਗਈ ਹੁਣ। ਹੁਣ ਇਧਰੋਂ ਲਾਇਆ ਕੰਮ ਔਖਾ ਹੀ ਆ ਬੀਸੀ। ਅੱਜ ਬੁ- ਬੁੱਤ ਨਾ ਬਣਾ ਕੇ ਕੁੱਟ ਦਈਏ ਕਿਸੇ ਦਾ।
ਉਹ ਭੈਣ ਫੇਰ ਬੰਦ ਹੋ ਗਈ ਓਏ।
ਲੈ।
ਮੇਰਾ ਮਜਾਦਾ
ਲਾ ਦੇ ਬਾਈ ਇਹਨੂੰ।
ਮੇਰਾ ਵੀ ਮਜਾਦਾ।
ਦੇਖੀ।
ਕੀ ਯਾਰ, ਮੈਨੂੰ ਸਮਝ ਨਹੀਂ ਲੱਗਦੀ ਕਿ ਹੋਇਆ ਕੀ।
ਚਾਬੀ ਚੱਕ ਸਮਾਂ ਤਾਂ ਯਾਰ।
ਹੁਣ ਸਿੱਧੀ ਆਪਾਂ ਉਹ ਕਰ ਲਈ।
ਜੋਤੇ ਗ੍ਰਾਈਂਡਰ ਲਾ ਕੇ ਦੇਖੀ।
ਇੱਥੇ ਵੀ ਖੜ ਗਈ।
ਅਗ ਜੋ ਓਏ ਗ੍ਰਾਈਂਡਰ ਲਾ ਕੇ ਦੇਖੀ ਬੀਸੀ ਵੀ ਚੱਲਦਾ ਹੈਗਾ, ਲਾਈਟ ਆਉਂਦੀ ਆ।
ਚੱਲ ਪਿਆ ਓਏ।
ਚੱਲ ਪਿਆ, ਚੱਲ ਪਿਆ, ਹਿੱਲੀ ਆ ਯਾਰ, ਉਹ ਹਿੱਲੀ ਆ ਤਾਰ। ਓਏ ਫੜ ਕੇ ਬੈਠ ਓਏ।
ਬੈਠਾ ਕੀ ਕਰਦਾ, ਇੱਧਰ ਨੂੰ ਕਰੀ।
ਛੱਟੀ ਛੱਟੀ ਦੇ।
ਉੱਥੇ ਚੱਲ, ਉੱਥੇ ਉਹਨੂੰ ਫੜ।
ਓਏ ਉਹੀ ਗੱਲ ਆ, ਕੁਰਸੀ ਤੇ ਬਹਿ ਜਾ ਨਾ।
ਮੈਂ ਸ਼ੁਕਰ ਮਨਾਇਆ ਵੀ ਬਿਹੀ ਰਾੜ ਮੰਗੀ, ਉਹ ਫੇਰ ਕਹਿੰਦਾ ਡਹਿਟ ਗਿਆ।
ਚੱਲ ਤਾਰ ਫੜ ਕੇ ਰੱਖ ਤੂੰ ਯਾਰ, ਹਿੱਲਦੀ ਆ ਉਹ।
ਉੱਥੇ ਵੀ
ਬਹੁਤ ਓਏ, ਪੰਦਰਾਂ ਫੁੱਟ
ਲੈ ਲਾਇਆ ਕਰਾਂ ਯਾਰ, ਚੱਕ ਕੇ ਲਿਆਓ ਭੱਜ ਕੇ, ਛੇਤੀ ਕਰ।
ਹੁਣ ਹਿੱਟ ਲਈ ਪਹਿਲਾਂ ਹੀ ਕਹਿ ਮੈਂ ਬੋਰਡ ਮੱਚ ਗਿਆ ਮੇਰਾ।